ਪਾਕਿਸਤਾਨ ਹੁਣ ਗਰਾਊਂਡ ਅਸੌਲਟ ਦੀ ਤਿਆਰੀ ਕਰ ਰਿਹਾ, ਯਾਨੀ ਕਿ ਜਿਹੜੀ ਸਾਡੀ ਸਰਹੱਦ ਹੈ ਉਹਦੇ ਵੱਲ। ਇਹੋ ਜਿਹਾ ਦਾਅਵਾ ਕਰਨਾ, ਔਰ ਮੈਂ ਮਾਫੀ ਚਾਹਾਂਗਾ, ਟਵਿੱਟਰ ਸੋਸ਼ਲ ਜਿਹੜਾ ਕਿ ਇੱਕ ਪਲੇਟਫਾਰਮ ਹੈ, ਜਿਹੜਾ ਡੋਨਲਡ ਟਰੰਪ ਦਾ ਖੁਦ ਦਾ ਪਲੇਟਫਾਰਮ ਹੈ, ਉਸ ਉੱਪਰ ਉਹਨਾਂ ਨੇ ਹੁਣ ਅਮਰੀਕਨ ਪ੍ਰੈਜ਼ੀਡੈਂਟ ਜਿਹਨੂੰ ਦੁਨੀਆ ਜਾਂਦਾ ਔਰ ਪਿਛਲੇ ਜਾਂਦਾ ਸੀ ਕਿ ਅਮਰੀਕਾ ਜਦੋਂ ਕਿਸੇ ਬਣਾਉਂਦਾ ਸੀ ਔਰ ਕੰਟਰੀ ਮੰਨਦੀ ਵੀ ਸੀ, ਲੇਕਿਨ ਹੁਣ ਉਹ ਹਾਲਾਤ ਬਦਲ ਚੁੱਕੇ ਆ। ਕੀ ਭਾਰਤ ਇਸ ਗੱਲ ਨੂੰ ਮੰਨ, ਇਹ ਬਹੁਤ ਵੱਡੀ ਗੱਲ ਹੋਏਗੀ। ਲੇਕਿਨ ਅਗਰ ਉਹ ਦਾਅਵਾ ਜਿਹੜਾ ਡੋਨਲਡ ਟਰੰਪ ਵਾਕਿਆ ਹੀ ਪਰਦੇ ਦੇ ਪਿੱਛੇ, ਹੁਣ ਇਸ ਬਾਰੇ ਕੀ ਚਰਚਾ ਹੋਈ ਹੈ, ਕਿ ਪਾਕਿਸਤਾਨ ਇਹ ਐਕਸੈਪਟ ਕਰੇਗਾ ਕਿ ਉਹਨਾਂ ਦੀ ਜ਼ਮੀਨ ਦੇ ਉੱਪਰੋਂ ਅੱਤਵਾਦ ਜਿਹੜਾ ਹੈ ਭਾਰਤ ਦੇ ਖਿਲਾਫ ਨਹੀਂ ਫੈਲਾਇਆ ਜਾਏਗਾ? ਲੇਕਿਨ ਕੀ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋਨੋਂ ਕੰਟਰੀਜ਼ ਜਿਹੜੀਆਂ ਨੇ ਉਹਨਾਂ ਨੇ ਫੁੱਲ ਐਂਡ ਇਮੀਡੀਏਟ ਸੀਜ਼ਫਾਇਰ, ਯਾਨੀ ਕਿ ਜਿਸ ਵੇਲੇ ਉਹਨਾਂ ਅਨਾਉਂਸ ਕੀਤਾ ਉਸ ਤੋਂ ਬਾਅਦ ਇੱਕ ਵੀ ਜੰਮੂ ਤੋਂ ਵੀ ਸਾਡੇ ਜਿਹੜੀ ਟੀਮਸ ਹੈ ਉਹਨਾਂ ਤੋਂ ਵੀ ਅਸੀਂ ਗਰਾਊਂਡ ਰਿਪੋਰਟ ਲੈ ਲਾਂਗੇ ਕਿ ਆਖਰ ਉਹ ਦਾਅਵਾ ਕੀ ਕਰ ਰਹੇ ਹੈ, ਉਹ ਕੀ ਕਹਿਣਾ ਚਾਹ ਰਹੇ ਨੇ, ਇਹ ਪਤਾ ਚੱਲ ਜਾਏਗਾ। ਵੈਸੇ ਇਹ ਵੀ ਘੰਟਿਆਂ ਵਿੱਚ ਜਿਹੜਾ ਵਾਈਸ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਇਸ ਵਿੱਚ ਕੋਈ ਦਖਲ ਨਹੀਂ ਦੇਵਾਂਗੇ, ਉਹਨਾਂ ਨੇ ਬਿਆਨ ਦਿੱਤਾ ਸੀ। ਲੇਕਿਨ ਹੁਣ ਉਹ ਕਹਿ ਰਹੇ ਕਿ ਅਸੀਂ ਇੰਡੀਆ ਔਰ ਪਾਕਿਸਤਾਨ ਦੇ ਜਿਹੜੇ ਸੀਨੀਅਰ ਅਫੀਸ਼ੀਅਲਸ ਹੈ ਉਹਨਾਂ ਕੀਤੀ ਹੈ, ਇਸ ਤੋਂ ਇਲਾਵਾ ਮਿਨਿਸਟਰਸ ਨਾਲ ਗੱਲ ਕੀਤੀ ਹੈ ਔਰ ਰਿਹਾ ਕਿ ਸ਼ਾਇਦ ਇਸ ਦੀ ਕੋਈ ਸੋਲੂਸ਼ਨ ਹੋਏ। ਅਸੀਂ ਦੇਖਿਆ ਕੁਝ ਘੰਟੇ ਪਹਿਲਾਂ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਉਹ ਲਗਾ ਸਾਡੇ ਫੌਜ ਦੇ ਮੁਖੀ ਹੈਡ ਨੇ ਜਾਂ ਨੇਵੀ ਦੇ ਹੈਡ ਹੈ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਸੀ। ਸੋ ਹੁਣ ਇਸ ਗੱਲ ਦਾ ਦਾਅਵਾ ਜਿਹੜਾ ਕੀਤਾ ਜਾ ਰਿਹਾ ਕਿ ਇਮੀਡੀਏਟ ਸੀਜ਼ਫਾਇਰ ਹੋਏਗੀ। ਸੋ ਕੀ ਹੁੰਦੀ ਹੈ ਜਾਂ ਸਿਰਫ ਦਾਅਵਾ ਕੀਤਾ ਬਾਰੇ ਕੁਝ ਦੇਰ ਬਾਅਦ ਪਤਾ ਚੱਲੇਗਾ, ਲੇਕਿਨ ਦਾਅਵਾ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਕੀਤਾ ਹੈ। ਸੋ ਇਸ ਬਾਰੇ ਆਉਣ ਵਾਲੇ ਵਕਤ ਵਿੱਚ ਇਸ ਬਾਰੇ ਪਤਾ ਚੱਲੇਗਾ ਕਿ ਆਖਰ ਵਾਕਿਆ ਹੀ ਦੋਨਾਂ ਦੇਸ਼ਾਂ ਨੇ ਅਮਰੀਕਨ ਲਈ ਹੈ ਗੱਲਬਾਤ ਦੇ ਜ਼ਰੀਏ ਜਾਂ ਫਿਰ ਲੜਾਈ ਜਿਹੜੀ ਹੈਗੀ, ਇਸ ਬਾਰੇ ਪਤਾ ਚੱਲ ਪਾਏਗਾ।
ਕੋਈ ਸੱਚਾਈ ਹੈ ਤਾਂ ਅੱਜ ਰਾਤ ਨੂੰ ਹੀ ਇਸ ਦਾ ਕਹਿ ਸਕਦੇ ਹਾਂ ਕਿ ਪਤਾ ਲੱਗ ਸਕਦਾ। ਸੋ ਫਿਲਹਾਲ ਤੁਹਾਡਾ ਬਹੁਤ ਕਹਿ ਸਕਦੇ ਹਾਂ ਕਿ ਆਉਣ ਵਾਲੀ ਖੁਸ਼ ਦੋਵਾਂ ਦੇਸ਼ਾਂ ਦੀ ਆਵਾਮ ਨੂੰ ਜਿਹੜੀ ਦਿੱਤੀ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਇਹ ਐਕਸ ਹੈਂਡਲ ਤੇ ਜਿਹੜਾ ਟਵੀਟ ਕਰਕੇ ਉਹਨਾਂ ਕੱਲ ਰਾਤ ਲੰਬੀ ਬਾਅਦ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਹੈ ਉਹ ਕਿਹਾ ਗਿਆ ਹੈ ਕਿ ਉਹ ਇਮੀਡੀਏਟ ਇਫੈਕਟ ਦੇ ਨਾਲ ਜਿਹੜਾ ਸੀਜ਼ਫਾਇਰ ਕਰਨ ਦੇ ਲਈ ਤਿਆਰ ਨੇ, ਤਾਂ ਉਹਨਾਂ ਨੇ ਦੋਵਾਂ ਦੇਸ਼ਾਂ ਨੂੰ ਜਿਹੜਾ ਹੈ ਉਹ ਕੰਗ੍ਰੈਚੁਲੇਸ਼ਨ ਵੀ ਕੀਤੀ। ਕਾਮਨ ਸੈਂਸ ਤੇ ਗ੍ਰੇਟ ਜਿਹੜੀ ਹੈ ਕਿ ਉਹ ਵਰਤਦੇ ਹੋਇਆਂ ਦੋਵਾਂ ਉਹ ਇਸ ਤੇ ਸਹਿਮਤੀ ਦਿੱਤੀ ਹੈ। ਸੋ ਥੋੜੀ ਦੇਰ ਪਹਿਲਾਂ ਅਸੀਂ ਆਪਣੇ ਸਹਿਯੋਗੀ ਦੀਪਕ ਖਜੂਰੀਆ ਜੰਮੂ ਗੱਲ ਕੀਤੀ ਕਿ ਉਹਨਾਂ ਨੇ ਵੀ ਕਿਹਾ ਹੈ ਕਿ ਅੱਜ ਜਿਹੜਾ ਕੋਈ ਵੀ ਗੋਲੀ।
ਨਹੀਂ ਹੋਈ ਹੈ। ਸੋ ਨਹੀਂ ਤਾਂ ਐਲ ਓ ਸੀ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਜਿਹੜੀ ਹੈ ਕ੍ਰਾਸ ਬਾਰਡਰ ਫਾਇਰਿੰਗ ਕੀਤੀ ਜਾ ਰਹੀ ਸੀ, ਆਮ ਸਿਵਲੀਅਨ ਨੂੰ ਨਿਸ਼ਾਨਾ ਬਣਾਇਆ। ਸਵੇਰੇ ਬਿਆਨ ਸਾਹਮਣੇ ਆਇਆ ਕਿ ਸਟੇਟ ਸੈਕਟਰੀ ਮਾਰਕ ਰੂਬੀਓ ਦੇ ਵੱਲੋਂ ਪਾਕਿਸਤਾਨ ਦੇ ਫੌਜੀ ਜਨਰਲ ਆਸਿਫ ਮੁਨੀਰ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਸਭ ਕੁਝ ਜਿਹੜਾ ਉਹ ਹੈ, ਸਰਕਾਰ ਸਿਰਫ ਇੱਕ, ਇਹ ਵੀ ਇੱਕ ਕਹਿ ਸਕਦੇ ਹਾਂ ਕਿ ਵੱਡੀ ਅਪਡੇਟ ਹੈ। ਸੋ ਥੋੜੀ ਦੇਰ ਤੱਕ ਜਦੋਂ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤਾਂ ਉਦੋਂ ਤਸਵੀਰ ਹੋਰ ਜਾਵੇਗੀ ਕਿ ਆਖਰ ਜੋ ਡੋਨਲਡ ਇਹ ਦਾਅਵਾ ਕੀਤਾ ਗਿਆ ਇਹਦੇ ਵਿੱਚ ਕਿੰਨਾ ਦਮ ਹੈ, ਕਿ ਪਾਕਿਸਤਾਨ ਸੀਜ਼ਫਾਇਰ ਦੇ ਲਈ ਹਾਂ ਕਰੇਗਾ ਕਿ ਭਾਰਤ ਸੀਜ਼ਫਾਇਰ ਦੇ ਲਈ ਹਾਂ ਕਰੇਗਾ, ਸਵਾਲ। ਤੇ ਉਧਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦਾ ਜਿਹੜਾ ਝੂਠ ਲਗਾਤਾਰ ਬੇਨਕਾਬ ਹੋ ਰਿਹਾ ਹੈ। ਸੋ ਪਾਕਿਸਤਾਨ ਦੇ ਵੱਲੋਂ ਕਿ ਖਾਸ ਤੌਰ ਤੇ ਭਾਰਤ ਨੂੰ ਲੈ ਕੇ ਭਾਰਤ ਨੇ ਸਾਡੇ ਤੇ ਜਿਹੜਾ ਉਹ ਹਮਲਾ ਨਹੀਂ ਕੀਤਾ, ਅਫਗਾਨਿਸਤਾਨ ਤੇ ਕੀਤਾ। ਸੋ ਪਾਕਿਸਤਾਨ ਨੇ ਕਿਹਾ ਸੀ ਕਿ ਭਾਰਤ ਨੇ ਜਿਹੜੀ ਹੈ ਇਹ ਅਫਗਾਨਿਸਤਾਨ ਨੂੰ ਨਿਸ਼ਾਨਾ ਬਣਾ ਕੇ ਮਿਜ਼ਾਈਲ ਦਾਗੀ, ਇਨਕਾਰ ਕੀਤਾ ਗਿਆ। ਸੋ ਇੱਕ ਵਾਰ ਫਿਰ ਵਾਪਸ ਚੱਲਦੇ ਹਾਂ ਕਿ ਅਮਰੀਕੀ ਜੋ ਦਾਅਵਾ ਕੀਤਾ ਗਿਆ ਭਾਰਤ ਪਾਕ ਜਿਹੜਾ ਸੀਜ਼ ਫਾਇਰ ਦੇ ਲਈ ਤਿਆਰ ਹੈ। ਸੋ ਟਰੰਪ ਨੇ ਐਕਸ ਤੇ ਦਾਅਵਾ ਕੀਤਾ ਹੈ। ਥੋੜੀ ਦੇਰ ਦੇ ਵਿੱਚ ਹੀ ਤੁਹਾਨੂੰ ਦੱਸ ਦਈਏ ਕਿ ਭਾਰਤੀ ਤੇ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਜਿਹੜਾ ਤਸਵੀਰ ਸਾਫ਼ ਕੀਤੀ ਜਾਵੇਗੀ ਰਾਤ ਨੂੰ ਬਾਰਡਰ ਤੇ ਕਿਹੋ ਜਿਹੇ ਹਾਲਾਤ ਰਹਿਣਗੇ, ਨਹੀਂ ਤਾਂ ਦਿਨ ਟਲਦਿਆਂ ਹੀ ਪਾਕਿਸਤਾਨ ਜਿਸ ਬੌਖਲਾਹਟ ਦੇ ਵਿੱਚ ਆਉਂਦਾ ਹੈ, ਲਗਾਤਾਰ ਵੱਲੋਂ ਡਰੋਨ ਦਾਗੇ ਜਾਂਦੇ ਨੇ। ਤਾਂ ਉਧਰ ਲਗਾਤਾਰ ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਸਿਵਲੀਅਨ ਫਲਾਈਟ ਨੂੰ ਜਿਹੜਾ ਆੜ ਦੇ ਵਿੱਚ ਉਸ ਨੂੰ ਢਾਲ ਬਣਾ ਕੇ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੇ ਉਹ ਅਟੈਕ ਕੀਤੇ ਜਾਂਦੇ ਨੇ, ਦਾਗੇ ਜਾਂਦੇ ਨੇ। ਤੇ ਭਾਰਤ ਦੇ ਵਿੱਚ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਸ ਦੇ ਨਾਲ ਉਸ ਨੂੰ ਜਿਹੜਾ ਹੈ ਉਹ ਇੰਟਰਸੈਪਟ ਕੀਤਾ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਤੱਕ ਐਮਈਏ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ। ਸੀਈਓ ਜਗਦੀਪ ਸਿੰਘ ਸੰਧੂ ਸਾਡੇ ਨਾਲ ਜੁੜ ਚੁੱਕੇ ਨੇ। ਸੋ ਸੰਧੂ ਸਾਹਿਬ, ਤੱਕ ਹੋਵੇਗੀ ਕਿ ਇਸ ਦੇ ਵਿੱਚ ਤਸਵੀਰ ਸਾਫ਼?
ਦੇਖੋ, ਜਿਹੜੇ ਇਸ਼ਾਕ ਡਾਰ ਨੇ, ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਨੇ, ਉਹਨੇ ਵੀ ਹੁਣ ਜਿਹੜਾ ਹੈ ਉਹਨਾਂ ਨੇ ਉਸ ਕਿਹਾ ਕਿ ਪਾਕਿਸਤਾਨ ਔਰ ਇੰਡੀਆ ਨੇ ਸੀਜ਼ਫਾਇਰ ਜਿਹੜੀ ਇਮੀਡੀਏਟ ਇਫੈਕਟ ਨਾਲ ਜਿਹੜੀ ਹੈ ਉਹ ਮੰਨ ਲਈ ਹੈ, ਔਰ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪਾਕਿਸਤਾਨ ਜਿਹੜਾ ਹਮੇਸ਼ਾ ਪੀਸ ਤੇ ਜਿਹੜੀ ਇਸ ਰੀ ਉਸ ਲਈ ਕੰਮ ਕਰਦਾ ਹੈ ਔਰ ਹੱਲ ਕਰਦੇ ਕਿਸੇ ਗੱਲ ਤੇ, ਲੇਕਿਨ ਜੋ ਅਮਰੀਕਾ ਨੇ ਨਸੀਹਤ ਦਿੱਤੀ ਹੈ ਉਸ ਤੋਂ ਬਾਅਦ ਜਿਹੜਾ ਹੈ ਸੀਜ਼ਫਾਇਰ ਹੋ ਸਕਦਾ। ਸੋ Donald Trump ਨੇ ਟਰੁੱਥ ਸੋਸ਼ਲ ਤੇ ਦਾਅਵਾ, ਲੱਗ ਰਿਹਾ ਸੀ ਕਿ ਦਾਅਵੇ ਬਹੁਤ ਸੀ ਕਿ ਸ਼ਾਇਦ ਇਸ ਵਿੱਚ ਸਿਰਫ ਕਲੇਮ ਹੋਏਗਾ, ਦੇਖਣਾ ਹੋਏਗਾ ਕਿ ਭਾਰਤ ਵੱਲੋਂ ਜਿਹੜਾ ਇਹ ਸੀਜ਼ਫਾਇਰ ਬਾਰੇ ਕੀ ਅਨਾਉਂਸਮੈਂਟ ਹੁੰਦੀ ਹੈ। ਲੇਕਿਨ ਇਸ਼ਾਕ ਡਾਰ ਜਿਹੜੇ ਆ, ਜਿਹੜੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਪਾਕਿਸਤਾਨ ਦੇ, ਉਹਨਾਂ ਨੇ ਵੀ ਹੁਣ ਐਕਸ ਹੈਂਡਲ ਤੇ ਜੋ ਟਵਿੱਟਰ ਨੇ ਕਿਹਾ ਹੈ ਕਿ ਅਸੀਂ ਇਮੀਡੀਏਟ ਸੀਜ਼ਫਾਇਰ ਜਿਹੜੀ ਆ ਉਸ ਨੂੰ ਮੰਨ ਰਹੇ ਹਾਂ। ਸੋ ਮੈਨੂੰ ਲੱਗਦਾ ਕਿ ਦੋਨਾਂ ਦੇਸ਼ਾਂ ਦੇ ਕਰੋੜਾਂ ਲੋਕਾਂ ਲਈ ਬੜੀ ਰਾਹਤ ਵਾਲੀ ਗੱਲ ਹੋਏਗੀ ਔਰ ਲੜਾਈ ਜਿਹੜੀ ਕਿ ਬਹੁਤ ਹੋ ਰਹੀ ਸੀ, ਕਿਉਂਕਿ ਸਵੇਰੇ ਅੱਜ ਅੱਜ ਸਵੇਰੇ ਕਿ ਜਿਹੜੀ ਗਰਾਊਂਡ ਅਸੌਲਟ ਦੀ ਪਾਕਿਸਤਾਨ ਤਿਆਰੀ ਕਰ ਰਿਹਾ ਔਰ ਭਾਰਤ ਵੀ ਉਸ ਦਾ ਜਵਾਬ ਦੇਣ ਲਈ ਪੂਰੀ ਤਰ੍ਹਾਂ ਆਪਣੀ ਤਿਆਰੀ ਕਰ ਰਿਹਾ ਸੀ। ਸੋ ਅੱਜ ਡਰੋਨਸ ਨਾਲ ਹੋ ਰਹੇ ਸੀ, ਲੇਕਿਨ ਪਾਕਿਸਤਾਨ ਦਿਨ ਵੇਲੇ ਵੀ ਪਠਾਨਕੋਟ ਦੀ ਗੱਲ ਕਰੀਏ ਜਾਂ ਜੰਮੂ ਦੇ ਇਲਾਕੇ ਦੀ ਗੱਲ ਕਰੀਏ ਜਾਂ ਪੰਚ ਪੁੰਛ ਵਿੱਚ ਗੱਲ ਕਰੀਏ, ਉੱਥੇ ਲਗਾਤਾਰ ਜਿਹੜੇ ਰਾਕਟਸ ਜਿਹੜੇ ਆ ਉਹ ਮਾਰ ਰਿਹਾ। ਰਾਸ਼ਟਰਪਤੀ Donald Trump ਨੇ ਦਾਅਵਾ ਕੱਲ ਰਾਤ ਪੂਰੀ ਤਰ੍ਹਾਂ ਤੇ ਕਾਫੀ ਐਫਰਟ ਕੀਤਾ, ਕਿਉਂਕਿ ਉਹਨਾਂ ਨੇ ਨਸੀਹਤ ਇਹ ਵੀ ਦਿੱਤੀ ਸੀ ਕਿ ਭਾਰਤ ਔਰ ਅਮਰੀਕਾ ਜਿਹੜੇ ਆ, ਭਾਰਤ ਔਰ ਪਾਕਿਸਤਾਨ ਜਿਹੜੇ ਆ, ਉਹ ਜੇ ਉਹਨਾਂ ਨੇ ਹਮੇਸ਼ਾ ਇਕੱਠੇ ਗੱਲਬਾਤ ਦੇ ਜ਼ਰੀਏ ਇਸ ਦਾ ਉਹ ਲੱਭਣਾ ਹੋਏਗਾ। ਸੋ ਇਹ ਸੀਜ਼ਫਾਇਰ ਕੀ ਸਥਾਈ ਹੈ ਜਾਂ ਪਰਮਾਨੈਂਟ ਹੈ, ਇਸ ਬਾਰੇ ਪਤਾ ਚੱਲ ਪਾਏਗਾ। ਲੇਕਿਨ ਯੁੱਧ ਦੇ ਵਿੱਚ ਇੱਕ ਚੰਗੀ ਖਬਰ, ਦੋਨੋਂ ਦੇਸ਼ ਜਿਹੜੇ ਆ ਸ਼ਾਇਦ ਕਰੀਏ ਇਸ ਮਸਲੇ ਦਾ, ਕਿਉਂਕਿ ਉਹ ਕਹਿੰਦੇ ਆ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਨੁਕਸਾਨ ਦੋਨੋਂ ਪਾਸੇ ਕਾਫੀ ਹੋਇਆ, ਲੇਕਿਨ ਅਗਰ ਇਹ ਲੜਾਈ ਅਗਲੇ ਅੰਜਾਮ ਤੱਕ ਜਾਂਦੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਸੋ ਮਾਰਕ ਰੂਬੀਓ ਜਿਹੜੇ ਆ, ਜਿਹੜੇ ਇਹ ਵੀ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਐਨਐਸਏ ਜਿਹੜੇ ਨੇ ਦੀਪਕ ਡੁਬਾਲ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਵਿਦੇਸ਼ ਮੰਤਰੀ ਦੀ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਅੱਜ ਜਿਹੜੇ ਜਿਹੜੇ ਫੌਜ ਦੇ ਮੁਖੀ ਨੇ ਪਾਕਿਸਤਾਨ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਸੋ ਕੀ ਹੁਣ ਸਾਰੇ ਸਹਿਮਤੀ ਦੀਆਂ ਕੀ ਸ਼ਰਤਾਂ ਨੇ, ਇਸ ਵੱਲ ਸਭ ਦੇ ਨਜ਼ਰਾਂ ਰਹਿਣਗੀਆਂ, ਕਿਉਂਕਿ ਭਾਰਤ ਦਾ ਸਿਰਫ ਇੱਕੋ ਇੱਕ ਗੱਲ ਸੀ ਕਿ ਸਾਡੇ ਜੋ ਸਤਾਈ ਇਨੋਸੈਂਟ ਲੋਕ ਮਾਰੇ ਗਏ ਹੈ ਉਹਨਾਂ ਲਈ ਪਾਕਿਸਤਾਨ ਹੁਣ ਉਸ ਗੱਲ ਨਹੀਂ ਮੰਨੇਗਾ। ਪਾਕਿਸਤਾਨ ਜਿਹੜਾ ਅੱਤਵਾਦੀ ਦਿੰਦਾ ਕਿ ਉਹਨਾਂ ਨੂੰ ਪਨਾਹ ਜਿਹੜੀ ਹੈ ਉਹ ਦੇਣਾ ਬੰਦ ਕਰੇਗਾ, ਇਸ ਵੱਲ ਸਭ ਦੀ ਨਜ਼ਰ ਹੈ। ਲੇਕਿਨ ਇੱਕ ਚੰਗੀ ਖਬਰ, ਇੱਕ ਰਾਹਤ ਵਾਲੀ ਖਬਰ ਕਿ ਦੋਨੋਂ ਦੇਸ਼ ਜਿਹੜੇ ਨੇ ਉਹ ਦੇਖ ਰਹੇ ਆ ਕਿ ਇਮੀਡੀਏਟ ਗੋਲੀਬਾਰੀ ਜਿਹੜੀ ਹੈ ਉਹਨੂੰ ਇਮੀਡੀਏਟਲੀ ਰੋਕ ਕੇ ਗੱਲਬਾਤ ਕਰਨ ਲਈ ਤਿਆਰ ਹੋ ਰਹੇ ਨੇ।
ਪਾਕਿਸਤਾਨ ਦੇ ਵੱਲੋਂ ਵੀ ਪੁਸ਼ਟੀ ਕੀਤੀ ਗਈ ਹੈ। ਇੱਥੇ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਸ਼ਰਤਾਂ ਕੀ ਰਹਿਣਗੀਆਂ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਭਾਰਤ ਵੱਲੋਂ ਵੀ ਜਿਹੜਾ ਇੱਕ ਬਿਆਨ ਸੂਤਰਾਂ ਦੇ ਹਵਾਲੇ ਤੋਂ ਆਇਆ ਕਿ ਜੇਕਰ ਕੋਈ ਦਹਿਸ਼ਤਗਰਦੀ ਹਮਲਾ ਭਾਰਤ ਦੇ ਵਿੱਚ ਹੁੰਦਾ ਹੈ ਤੇ ਉਸ ਨੂੰ ਐਕਟ ਆਫ ਹਾਲਾਂਕਿ ਕਿ ਅੱਗੇ ਤੋਂ ਇਹ ਦਹਿਸ਼ਤ ਭਾਰਤ ਤੇ ਰੁਕ ਜਾਣਗੇ, ਕਿਉਂਕਿ ਇਹੀ ਦਹਿਸ਼ਤਗਰਦੀ ਹਮਲੇ ਜਿਹੜੇ ਨੇ ਭਾਰਤ ਨੂੰ ਜੰਗ ਦੀ ਜਿਹੜੀ ਕਗਾਰ ਤੇ ਲਿਆ ਕੇ ਖੜਾ ਕਰ ਦਿੰਦੇ ਨੇ।
ਦੇਖੋ, ਭਾਰਤ ਨੇ ਅੱਜ ਬੜਾ ਕਲੀਅਰ ਕਰ ਦਿੱਤਾ ਸੀ ਕਿ ਅੱਤਵਾਦੀ ਹਮਲਾ ਹੋਏਗਾ ਤੇ ਉਸੇ ਵੇਲੇ ਉਹਦਾ ਜਿਹੜਾ ਹੈਗਾ। ਸੋ ਪਾਲਿਸੀ ਬੜੀ ਕਲੀਅਰ ਕੀਤੀ ਗਈ ਸੀ, ਲੇਕਿਨ ਅਕਸਰ ਕੀ ਹੁੰਦਾ ਕਿ ਜਦੋਂ ਯੁੱਧ ਹੁੰਦਾ ਹੈ ਉਦੋਂ ਬੈਕਡੋਰ ਚੈਨਲਸ ਜਿਹੜੇ ਕੰਮ ਕਰਦੇ ਆ। ਸੋ ਇੱਕ ਪਾਸੇ ਬੜਾ ਕਲੀਅਰਲੀ ਕਹਿਤਾ ਕਲੀਅਰਲੀ ਕਹਿਤਾ ਸੀ ਕਿ ਇਹਦੇ ਕੁਝ ਨਹੀਂ ਕਰਾਂਗੇ। ਸੋ ਦੋਨਾਂ ਦੇਸ਼ਾਂ ਦਾ ਮਸਲਾ ਉਹਨਾਂ ਨੂੰ ਖੁਦ ਸੁਲਝਾਉਣਾ ਚਾਹੀਦਾ, ਲੇਕਿਨ ਅਗਰ Donald Trump ਨੇ ਇਸ ਗੱਲ ਤੇ ਦੋਨਾਂ ਦੇਸ਼ਾਂ ਨੂੰ ਰਾਜ਼ੀ, ਵੱਡੀ ਗੱਲ ਹੈ, ਕਿਉਂਕਿ ਅਕਸਰ ਇਹੋ ਜਿਹੇ ਬਿਆਨ ਦੇ ਘੱਟ ਕਰਦੇ ਆ, ਲੇਕਿਨ ਹੁਣ ਜਦੋਂ ਇਸ਼ਾਕ ਡਾਰ ਜਿਹੜੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੇ ਕਿਹਾ ਹੈ ਅਸੀਂ ਸਹਿਮਤ ਹੋ ਗਏ ਕਿ ਭਾਰਤ ਹੁਣ ਇਸ ਬਾਰੇ, ਕੀ ਭਾਰਤ ਵੀ ਇਸ ਗੱਲ ਲਈ ਸਹਿਮਤ ਹੈ ਜੋ ਦਾਅਵਾ ਕੀਤਾ ਜਾ ਰਿਹਾ, ਇਹ ਜਿਹੜਾ ਵਕਤ ਦੱਸੇਗਾ। ਲੇਕਿਨ ਬਹੁਤ ਸਾਰੇ ਲੋਕਾਂ ਲਈ ਰਾਹਤ ਦੀ ਖਬਰ, ਆਹਮਣੇ ਸਾਹਮਣੇ ਬੈਠੇ ਦੋਨਾਂ ਦੀ ਜਿਹੜੀਆਂ ਤਾਕਤ ਕਿ ਭਾਰਤ ਦੀ ਜਿਹੜੀ ਡਿਫੈਂਸ ਕੈਪੇਬਿਲਿਟੀਜ਼ ਬਹੁਤ ਜ਼ਿਆਦਾ ਨੇ, ਲੇਕਿਨ ਪਾਕਿਸਤਾਨ ਜਿਹੜਾ ਹੈ ਇਮੀਡੀਏਟ ਨੇਬਰ ਹੈ ਔਰ ਕਹਿੰਦੇ ਆ ਕਿ ਹਮੇਸ਼ਾ ਉਹਨਾਂ ਨੂੰ ਗੱਲਬਾਤ ਨਾਲ ਜਾਣਾ ਚਾਹੀਦਾ। ਇਹ ਨਸੀਹਤ ਤੋਂ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਭਾਰਤ ਦਾ ਅਧਿਕਾਰਿਤ ਤੌਰ ਤੇ ਅਗਰ ਕੋਈ ਬਿਆਨ ਆਉਂਦਾ, ਕਿਉਂਕਿ ਪਾਕਿਸਤਾਨ ਨੇ ਬਿਆਨ ਜ਼ਰੂਰ ਦਿੱਤਾ, ਲੇਕਿਨ ਜਿਹੜਾ ਹੈ ਇਸ ਬਾਰੇ ਕੀ ਕੀ ਭਾਰਤ ਸਹਿਮਤ ਹੋਏਗਾ ਇਸ ਜਿਹੜੀ ਹੈ ਸੀਜ਼ਫਾਇਰ ਲਈ ਔਰ ਕਿੰਨਾ ਸ਼ਰਤਾਂ ਤੇ ਸੀਜ਼ਫਾਇਰ ਹੋ ਰਹੀ ਹੈ, ਕੀ ਪਾਕਿਸਤਾਨ ਇਸ ਗੱਲ ਦੀ ਪਾਕਿਸਤਾਨ ਦੀ ਜ਼ਮੀਨ ਜਿਹੜੀ ਹੈ ਉਹ ਅੱਤਵਾਦ ਲਈ ਨਹੀਂ ਵਰਤੀ ਜਾਏਗੀ, ਜਿਹੜੀਆਂ ਨੇ ਇਸ ਦੀ ਉਡੀਕ ਜਿਹੜੀ ਹੈ ਦੋਨਾਂ ਦੇਸ਼ ਦੇ ਲੋਕ ਜਿਹੜੇ ਆ ਉਹਨਾਂ ਨੂੰ ਜ਼ਰੂਰ ਹੋਏਗੀ। ਔਰ ਚੰਗੀ ਗੱਲ ਹੈ ਦੋਨੋਂ ਜਿਹੜੇ ਨੇ ਦੋਨੋਂ ਕੰਟਰੀ ਇਸ ਜਿਹੜੀ ਹੈ ਐਸਕੇਲੇਟ ਹੋਈ ਹੈ, ਜਿਹੜੀ ਪੂਰੀ ਪੂਰਾ ਤਣਾਅ ਹੈ ਉਹਨੂੰ ਖਤਮ ਕਰਨ ਲਈ ਰਾਜ਼ੀ ਹੋ ਚੁੱਕੇ ਨੇ। ਜਰਮਨ
ਜੀ ਜਗਦੀਪ ਜੀ, ਤੁਸੀਂ ਕਿਹਾ ਹੈ ਕਿ ਜਿਵੇਂ ਕਿ ਦੋਵਾਂ ਦੇਸ਼ ਸ਼ਰਤਾਂ ਮੰਨਣ ਦੇ ਲਈ ਤਿਆਰ ਹੋਣਗੇ, ਕਿਉਂਕਿ ਜਦੋਂ ਇਹ ਮਾਹੌਲ ਬਣ ਜਾਂਦਾ ਹੈ ਕਿ ਗੁੱਸੇ ਦਾ ਦਹਿਸ਼ਤਗਰਦੀ ਹਮਲਾ ਹੁੰਦਾ ਹੈ, ਭਾਰਤ ਦੇ ਵਿੱਚ ਰੋਸ ਹੁੰਦਾ ਹੈ, ਪ੍ਰੈਸ਼ਰ ਹੁੰਦਾ ਹੈ ਸਰਕਾਰ ਤੇ ਵੀ ਕਿ ਇਸ ਚੀਜ਼ ਜਾਵੇ। ਜਦੋਂ ਭਾਰਤ ਵੱਲੋਂ ਉੱਥੇ ਆਪਰੇਸ਼ਨ ਸਿੰਦੂਰ ਦੇ ਤਹਿਤ ਜਿਹੜੀ ਹੈ ਆਪਣੇ ਫੌਜ ਦੇ ਖਿਲਾਫ ਤੇ ਕਹਿ ਸਕਦੇ ਹਾਂ ਕਿ ਸਰਕਾਰ ਦੇ ਖਿਲਾਫ ਗੁੱਸੇ ਵਿੱਚ ਆਉਂਦੀ ਹੈ ਕਿ ਕੋਈ ਦੇਸ਼ ਕਿਵੇਂ ਅੰਦਰ ਆ ਕੇ ਅਟੈਕ ਕਰ ਸਕਦਾ ਹੈ, ਕਹਿ ਸਕਦੇ ਇਸ ਨੂੰ ਸੈਟੀਸਫਾਈ ਕਰਨ ਦੇ ਲਈ ਸਰਕਾਰਾਂ ਦੇ ਵੱਲੋਂ ਐਡੀ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਜੇਕਰ ਇਹ ਯੁੱਧ ਵਿਰਾਮ ਹੁੰਦਾ ਹੈ ਤਾਂ ਇਹ ਵੀ ਜਨਤਾ ਦੇ ਹੱਕ ਦੇ ਵਿੱਚ ਹੀ ਹੈ, ਕਿਉਂਕਿ ਜੇਕਰ ਜੰਗ ਆਮ ਲੋਕਾਂ ਨਹੀਂ ਹੁੰਦਾ ਹੈ।
ਇੱਕ ਬਹੁਤ ਵੱਡੀ ਆਰਥਿਕ ਸ਼ਕਤੀ ਬਣ ਚੁੱਕਿਆ, ਇੱਕ ਬਹੁਤ ਵੱਡੀ ਮਿਲਟਰੀ ਪਾਵਰ ਹੈ। ਦੂਜੇ ਪਾਸੇ ਪਾਕਿਸਤਾਨ ਗਰੀਬੀ ਨਾਲ, ਉੱਥੇ ਮਹਿੰਗਾਈ ਦੀ ਗੱਲ ਕਰੀਏ ਕਾਫੀ ਬੁਰਾ ਹਾਲ ਹੈ ਕਿ ਪਾਕਿਸਤਾਨ ਲੰਬੇ ਸਮੇਂ ਤੱਕ ਇਸ ਨੂੰ ਅਫੋਰਡ ਕਰ ਪਾਏਗਾ, ਕਿਉਂਕਿ ਵੀਹ ਹਜ਼ਾਰ ਕਰੋੜ ਦਾ I M F ਤੋਂ ਲੋਨ ਮਿਲਿਆ, ਕਿਉਂਕਿ ਡੇ ਟੂ ਡੇ ਖਰਚੇ ਚਲਾਉਣ ਲਈ ਵੀ ਜਿਹੜਾ ਹੈ ਪਾਕਿਸਤਾਨ ਦੀ ਹੈ ਹਾਲਤ ਕਾਫੀ ਪਤਲੀ ਹੈ। ਲੇਕਿਨ ਹੁਣ ਜਦੋਂ ਕਿਉਂਕਿ ਕੱਲ ਪਿਛਲੇ ਚੌਵੀ ਘੰਟਿਆਂ ਜਿਹੜੀ ਵਾਰ ਹੈ ਉਹਦੀ ਪਰਸੈਪਸ਼ਨ ਹੋ ਗਈ ਸੀ, ਲੇਕਿਨ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਜਿੱਥੇ ਭਾਰਤ ਨੇ ਸਾਰੇ ਜਿਹੜੇ ਜੋ ਵੀ ਉਹਨਾਂ ਤੇ ਅਟੈਕ ਹੋਏ ਸੀ ਉਹਨੂੰ ਆਪਣਾ ਕਰਤਾ ਸੀ, ਦੂਜੇ ਪਾਸੇ ਜਿਹੜੇ ਐਸਟੈਬਲਿਸ਼ਮੈਂਟ ਸੀ ਪਾਕਿਸਤਾਨ ਦੇ ਉਹਨੂੰ ਬੁਰੀ ਤੇ ਜਿਹੜੀ ਹੈ ਉੱਥੇ ਉੱਥੇ ਅਟੈਕ ਕੀਤਾ ਗਿਆ ਔਰ ਬਹੁਤ ਸਾਰੇ ਜਿਹੜੇ ਭਾਰਤੀ ਅਥਾਰਟੀਜ਼ ਵੱਲੋਂ ਵੀਡੀਓ ਸ਼ੇਅਰ ਕੀਤੇ ਗਏ ਜਿੱਥੇ ਪਤਾ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਉਹ ਕੀਤਾ ਹੈ। ਸੋ ਪਾਕਿਸਤਾਨ ਰਿਹਾ ਹੋਵੇਗਾ ਕਿ ਸ਼ਾਇਦ ਇਸ ਜੰਗ ਦੇ ਵਿੱਚ ਕੁਝ ਨਹੀਂ ਰੱਖਿਆ, ਉਹ ਪਹਿਲਾਂ ਹੀ ਗੁਰਬਤ ਨਾਲ, ਗਰੀਬੀ ਨਾਲ ਜੂਝ ਰਹੇ ਹੈ ਔਰ ਅੱਗੇ ਜਾ ਕੇ ਬਹੁਤ ਜ਼ਿਆਦਾ ਪਾਕਿਸਤਾਨ ਨੂੰ ਇਹ 'ਚ ਹੋ ਸਕਦਾ ਹੈ।
ਜੀ।